ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਘਰਸ਼ੀਲ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਮਐਸਪੀ ਗਰੰਟੀ ਕਾਨੂੰਨ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰੋ, ਖਤਮ ਕਰੋ, ਖਤਮ ਕਰੋ। ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰੋ, ਖਤਮ ਕਰੋ।
ਨੇ ਅੱਜ ਇਹਨਾਂ ਨੇ ਮੀਟਿੰਗ ਵਾਸਤੇ ਸੱਦਿਆ ਸੀਗਾ ਸਾਨੂੰ, ਤੇ ਆਪਾਂ ਗੱਲਬਾਤ ਕਰਾਂਗੇ ਕਿ ਅੱਜ ਦਾ ਜੋ ਇਹਨਾਂ ਨੇ ਭਾਰੀ ਇਕੱਠ ਦਿਖਾਇਆ ਆ। ਔਰ ਬੱਠੇ ਮੇਨ ਗੱਲ ਇੱਕ ਦੱਸਣ ਵਾਲੀ ਆ ਕਿ ਬਰਸਾਤ ਕਾਫੀ ਹੋ ਰਹੀ ਆ, ਮੌਸਮ ਬਹੁਤ ਖਰਾਬ ਆ, ਪਰ ਤੁਸੀਂ ਸਾਡੇ ਭਰਾਵਾਂ ਦਾ ਜਾਂ ਕਿਸਾਨ ਵੀਰਾਂ ਦਾ ਇਕੱਠ ਦੇਖ ਸਕਦੇ ਹੋ ਕਿ ਭਰਵਾਂ ਇਕੱਠ ਆ। ਹਜੇ ਵੀ ਕੁਝ ਅ, ਸੱਜਣ ਜਿਹੜੇ ਇਸ ਵੇਲੇ ਇਕੱਠ 'ਚ ਨਹੀਂ ਆ, ਜਿਹੜੇ ਪਹੁੰਚ ਚੁੱਕੇ ਨੇ, ਤੇ ਆਪਾਂ ਗੱਲਬਾਤ ਕਰਾਂਗੇ ਇਹਦੇ ਨਾਲ ਕਿ ਅੱਜ ਦਾ ਵਿਸ਼ਾ ਕੀ ਹੈ ਜਿਹੜਾ ਇੰਨਾ ਭਾਰੀ ਇਕੱਠ ਕੀ। ਆਪਾਂ ਗੱਲ ਕਰਾਂਗੇ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਅਹੁਦੇਦਾਰਾਂ ਦੇ ਨਾਲ। ਅ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਸਰ ਤੁਹਾਡਾ ਚੈਨਲ ਤੇ। ਔਰ ਅੱਜ ਜਿਹੜਾ ਤੁਸੀਂ ਇਹ ਮੀਟਿੰਗ ਰੱਖੀ ਆ ਅੱਜ, ਇਹਦਾ ਵਿਸ਼ਾ ਕੀ ਜੀ?
ਅੱਜ ਸਾਡੀ ਜਿਹੜੀ ਰਮਦਾਸ ਦੇ ਨਜ਼ਦੀਕ ਅ, ਜਿਹੜੇ ਆਸ-ਪਾਸ ਦੇ ਪਿੰਡਾਂ ਦੀ ਮੀਟਿੰਗ ਆ, ਤੇ ਇਸ ਮੀਟਿੰਗ ਦਾ ਜਿਹੜਾ ਅੱਜ ਦਾ ਵਿਸ਼ਾ ਸੀਗਾ, ਜਿਵੇਂ ਅਸੀਂ ਅਗਲੇ ਪਾਸੇ ਅ, ਫੈਸਲਾ ਕੀਤਾ ਜਥੇਬੰਦੀ ਨੇ ਕਿ ਅਸੀਂ ਪਿੰਡ ਪੱਧਰ ਤੇ ਜਿਹੜੀਆਂ ਬੀਬੀਆਂ ਦੀਆਂ ਕਮੇਟੀਆਂ ਜਿਹੜੀਆਂ ਉਹ ਅ, ਬਣਾਉਣੀਆਂ, ਕਿਉਂਕਿ ਬਹੁਤ ਵੱਡਾ ਜਿਹੜਾ ਅੰਦੋਲਨ ਆ ਉਹ ਲੜਿਆ ਜਾ ਰਿਹਾ ਕੇਂਦਰ ਸਰਕਾਰ ਦੇ ਨਾਲ, ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਤੇ ਇਸ ਕਰਕੇ ਅ, ਕਿਉਂਕਿ ਸਾਡੇ ਸਮਾਜ ਦੀ ਜਿਹੜੀ ਪੰਜਾਹ ਪਰਸੈਂਟ ਆਬਾਦੀ ਆ ਤੋਂ ਉਹ ਘਰਾਂ ਦੇ ਵਿੱਚ ਆ ਬੈਠੀ, ਉਹਨਾਂ ਨੂੰ ਇਸ ਲੜਾਈ ਦੇ ਵਿੱਚ ਸ਼ਾਮਲ ਕਰਨਾ ਬਹੁਤ ਜ਼ਰੂਰੀ ਆ ਤੇ ਇਹ ਵਿਸ਼ੇ ਨੂੰ ਲੈ ਕੇ ਅੱਜ ਜਿਹੜੀ ਆ ਮੀਟਿੰਗ ਰੱਖੀ ਗਈ ਹੈ ਜੀ।
ਜੀ। ਜੀ ਜੀ। ਜੀ। ਅੱਛਾ ਜੀ, ਤੇ ਸਰ ਮੀਟਿੰਗਾਂ ਤੇ ਮੀਟਿੰਗਾਂ ਹੋਣ ਡੀਆਂ, ਸਮਝਦੇ ਤੁਸੀਂ ਇਸ ਗੱਲ ਨੂੰ, ਜਨਤਾ ਵੀ ਬੜੀ ਸਮਝਦੀ ਹੈ। ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਅਸੀਂ ਬੜੀ ਸਾਫ਼ ਸੁਥਰੀ ਔਰ ਨਿਰਪੱਖ ਤਰੀਕੇ ਨਾਲ ਆਪਾਂ ਪੱਤਰਕਾਰੀ ਕਰਦੇ ਹਾਂ। ਅੱਗੇ ਕੌਣ ਆ, ਜੇ ਸਾਡਾ ਬੰਦਾ ਸਹੀ ਆ, ਕੋਈ ਵੀ ਬੰਦਾ ਸਹੀ ਆ, ਤੇ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਹਾਂ। ਫਿਰ ਵੀ ਕਿ ਜੇ ਤੁਸੀਂ ਤੁਹਾਨੂੰ ਇੰਨਾ ਨਹੀਂ ਲੱਗਦਾ ਕਿ ਕੇਂਦਰ ਟਾਈਮ ਪਾਸ ਕਰਨ ਡਿਆ, ਮਿੱਠੀਆਂ ਗੋਲੀਆਂ ਦੇਣ ਡਿਆ ਜਾਂ ਲੋਲੀਪੋਪ ਦੇ ਦੇ ਕੇ ਸਮਾਂ ਬਤੀਤ ਕਰਨ ਡਿਆ, ਕਈ ਹਾਲ ਆ ਉੱਥੇ, ਤੇ ਇਸ ਵੇਲੇ ਫਿਰ ਇਹਨਾਂ ਜਿਹੜਾ ਨਵਾਂ ਲੋਲੀਪੋਪ ਦੇਤਾ ਜੀ ਵੀ ਆਪਾਂ ਕਰ ਰਹੇ ਹਾਂ, ਹੋ ਚੱਲਿਆ ਜੀ, ਹੋ ਚੱਲਿਆ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਇਹ ਇਸ ਤਰ੍ਹਾਂ ਹੀ ਆ, ਇਹ ਕੋਈ ਅ, ਇਹ ਨਹੀਂ ਕਿਹਾ ਜਾ ਸਕਦਾ ਕਿ ਮਤਲਬ ਕੇਂਦਰ ਲੋਲੀਪੌਪ ਦੇ ਰਿਹਾ। ਕੇਂਦਰ ਦਾ ਸਾਹ ਜਿਹੜੇ ਆ ਉਹ ਸੂਤੇ ਪਏ ਆ। ਭਾਰਤ ਦੇ ਵਿੱਚ ਜਿਹੜੀ ਲਹਿਰ ਆ ਉਹ ਦਿਨ ਬ ਦਿਨ ਜਿਹੜੀ ਆ ਉਹ ਵੱਧਦੀ ਜਾ ਰਹੀ ਆ। ਜਿਹੜਾ ਅੰਦੋਲਨ ਲੜ- ਲੜਿਆ ਜਾ ਰਿਹਾ, ਅੰਦੋਲਨ ਦੀ ਆਵਾਜ਼ ਜਿਹੜੀ ਆ ਇਹ ਸੱਤ ਸਮੁੰਦਰੋਂ ਪਾਰ ਵੀ ਗਈ ਆ।
ਜੀ।
ਤੁਸੀਂ ਵੇਖਿਆ ਅਮਰੀਕਾ, ਕੈਨੇਡਾ ਦੇ ਵਿੱਚ ਵੀ ਜਿਹੜੇ ਆ ਉਹ ਇਸ ਅੰਦੋਲਨ ਦੀ ਸਪੋਰਟ ਦੇ ਵਿੱਚ ਉੱਥੇ ਵੀ ਜਿਹੜੀ ਆ ਲੋਕਾਂ ਨੇ ਮਤਲਬ ਵੀ ਐਜੀਟੇਸ਼ਨ ਕੀਤੀ ਆ।
ਜੀ ਜੀ ਜੀ।
ਇਹ ਨਹੀਂ ਕਿਹਾ ਜਾ ਸਕਦਾ ਕਿਉਂਕਿ ਅ, ਜਿਹੜਾ ਸਾ- ਸਾਡਾ ਮਸਲਾ ਵਾ, ਅਸੀਂ ਮੰਗ ਰੱਖੀ ਆ ਕੇਂਦਰ ਦੇ ਨਾਲ ਕਿ ਭਾਰਤ ਸਰਕਾਰ ਜਿਹੜੀ ਆ ਡਬਲਯੂ ਟੀ ਓ ਦੇ ਵਿੱਚੋਂ ਬਾਹਰ ਆਵੇ।
ਜੀ, ਜੀ।
ਸਾਨੂੰ ਪਤਾ ਇਹ ਬਹੁਤ ਸਰਕਾਰ ਵਾਸਤੇ ਔਖੀ ਕੰਡੀਸ਼ਨ ਆ, ਤੋਂ ਇਹਨੂੰ ਸਮਾਂ ਤੇ ਲੱਗਣਾ ਹੀ ਲੱਗਣਾ।
ਜੀ, ਜੀ।
ਅਸੀਂ ਹਾਂ ਆਪਣੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਹਾਡਾ ਹੌਸਲਾ ਜਿਹੜਾ ਪਸਤ ਨਹੀਂ ਹੋਣਾ ਚਾਹੀਦਾ।
ਜੀ।
ਜਿੰਨਾ ਵੱਡਾ ਸਾਡਾ ਮਸਲਾ ਵਾ, ਇਹ ਸਾਨੂੰ ਪਹਿਲਾਂ ਹੀ ਜੱਜਮੈਂਟ ਸੀਗੀ ਕਿ ਇਹਨੂੰ ਸਮਾਂ ਜਿਹੜਾ ਲੰਬਾ ਲੱਗ ਸਕਦਾ। ਅਸੀਂ ਤੇ ਆ ਪੰਜ ਪੰਜ ਸਾਲ ਵਾਸਤੇ ਜਿਹੜਾ ਵਾ ਮਤਲਬ ਕਿ ਪਹਿਲਾਂ ਹੀ ਤੈਅ ਘਰੋਂ ਕਰਕੇ ਤੁਰੇ ਸੀ ਕਿ ਜੇ ਸਾਨੂੰ ਪੰਜ ਸਾਲ ਵੀ ਅੰਦੋਲਨ ਲੜਨਾ ਪਿਆ ਤੇ ਲੜਾਂਗੇ।
ਠੀਕ ਹੈ। ਇੱਕ ਵਾਰੀ ਪ੍ਰਧਾਨ ਜੀ ਫਿਰ ਸਾਫ਼ ਕਰਿਓ ਪੰਜ ਸਾਲ ਦੀ, ਸ਼ਾਇਦ ਮੈਂ ਨਾ ਕੁਝ ਇਹ ਦੋਹਰੇ ਗੱਲ ਤੁਹਾਨੂੰ ਤਾਂ ਪੁੱਛੀ ਹੈ ਵੀ ਸ਼ਾਇਦ ਜਿਹਨਾਂ ਕੋਈ ਵੀਡੀਓ ਪਹੁੰਚਣੀ ਚਾਹੀਦੀ ਜਾਂ ਜਿਹੜੇ ਦੇਖਣ ਚਾਹੁੰਦੇ ਉਹਨਾਂ ਨੂੰ ਸਾਫ਼ ਪਤਾ ਲੱਗ ਜਾਏ ਵੀ ਤੁਸੀਂ ਕਿੰਨੇ ਸਾਲ ਗਏ ਆ।
ਬਿਲਕੁਲ, ਭਾਰਤ ਦੇ ਲੋਕ ਮੁੱਦਿਆਂ ਨੂੰ ਸਮਝ ਰਹੇ ਆ, ਮੁੱਦਿਆਂ ਨੂੰ ਸਮਝ ਕੇ ਅੰਦੋਲਨ ਦੇ ਨਾਲ ਜੁੜ ਰਹੇ ਆ। ਜਦੋਂ ਲੋਕ ਮੁੱਦੇ ਸਮਝ ਕੇ ਲੜਨਗੇ ਨਾ, ਤੇ ਫਿਰ ਅੰਦੋਲਨ ਪੰਜ ਸਾਲ ਚੱਲੇ ਜਾਂ ਦਸ ਸਾਲ ਚੱਲੇ, ਲੋਕ ਘਰਾਂ ਨੂੰ ਵਾਪਸ ਨਹੀਂ ਮੁੜਦੇ ਹੁੰਦੇ।
ਪੱਕੀ ਗੱਲ ਹੈ ਜੀ?
ਬਿਲਕੁਲ,
ਪੰਜ ਸਾਲ ਦਸ ਸਾਲ ਪੱਕੇ ਆ ਜੀ?
ਕੋਈ ਮੁਸ਼ਕਲ ਨਹੀਂ।
ਠੀਕ ਹੈ। ਸਭ ਤੋਂ ਪਹਿਲਾਂ ਤਾਂ ਵੀਰ ਜੀ ਆਪਣਾ ਨਾਮ ਦੱਸਿਓ।
ਹਾਂਜੀ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਕੰਵਰਦੀਪ ਸਿੱਧੂ ਲੇਲ, ਸੂਬਾ ਪ੍ਰੈਸ ਸਕੱਤਰ।
ਅੱਛਾ ਜੀ।
ਔਰ ਇੱਥੇ ਆ ਸਰ।
ਅੱਜ ਸਰ ਜਿਹੜਾ ਤੁਸੀਂ ਭਾਰੀ ਇਕੱਠ ਕੀਤਾ, ਬਾਰਿਸ਼ ਹੋ ਰਹੀ ਆ, ਠੀਕ ਹੈ, ਕਾਫੀ ਇਕੱਠ ਆ, ਕਾਫੀ ਵੱਡੀ ਮਾਤਰਾ 'ਚ ਇਕੱਠ ਆ, ਤੇ ਜਿਵੇਂ ਆਫ the camera ਇਹਨਾਂ ਨੇ ਦੱਸਿਆ ਪ੍ਰਧਾਨ ਹੋਣਾ ਕਿ ਹਜੇ ਇੰਨੇ ਵੀਰ ਹਜੇ ਹੋਰ ਆ ਰਹੇ ਨੇ, ਤੇ ਹੁਣ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਦੇਖੋ, ਅੱਜ ਇੱਥੇ ਰਮਦਾਸ ਦੇ ਵਿੱਚ ਅਸੀਂ ਇਹ ਜਿਹੜਾ ਪ੍ਰੋਗਰਾਮ ਰੱਖਿਆ, ਕਿਉਂਕਿ ਇੱਥੇ ਇਹ ਸਾਡਾ ਨਵਾਂ ਇਲਾਕਾ ਜੁੜਿਆ ਸਾਡੇ ਨਾਲ, ਠੀਕ ਹੈ ਜੀ। ਇਹ ਨਵੇਂ ਪਿੰਡ ਸੀਗੇ, ਕੋਈ ਪੰਦਰਾਂ ਦੇ ਲਗਭਗ ਪਿੰਡ ਨੇ ਜਿਨ੍ਹਾਂ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜਾ ਹੈਗਾ ਆ ਝੰਡਾ, ਉਹਦੇ ਤਹਿਤ ਉਹਦੇ ਹੇਠ ਆ ਕੇ ਤੇ ਆਪਣੇ ਜਿਹੜੇ ਹੱਕਾਂ ਦੀ ਆਵਾਜ਼ ਆ ਉਹਨੂੰ ਚੱਕਣ ਦੀ ਜਿਹੜੀ ਹੈਗੀ ਆ ਫੈਸਲਾ ਕੀਤਾ। ਤੇ ਇਹਨਾਂ ਦੀ ਅੱਜ ਕੋਈ ਪਿੰਡਾਂ ਦੀਆਂ ਕੋਈ ਵੱਡਾ ਅਸੀਂ ਇਕੱਠ ਨਹੀਂ ਕੀਤਾ, ਅਸੀਂ ਗਿਆਰਾਂ ਮੈਂਬਰੀ ਕਮੇਟੀਆਂ ਸਿਰਫ ਇੱਥੇ ਬੁਲਾ ਕੇ ਇੱਕ ਵਾਰੀ ਜੋ ਜਥੇਬੰਦੀ ਦਾ ਸਾਡਾ ਜੋ ਤਰੀਕ।
ਨਹੀਂ, ਤੁਸੀਂ ਕਹਿ ਰਹੇ ਵੱਡਾ ਇਕੱਠ ਨਹੀਂ ਕੀਤਾ, ਇਕੱਠ ਤੇ ਕਾਫੀ ਵੱਡਾ ਹੋ ਗਿਆ, ਬਾਰਿਸ਼ ਹੋ ਰਹੀ ਆ।
ਹਾਂਜੀ, ਨਹੀਂ, ਸਾਡੇ ਸਾਡੇ ਅਕੋਰਡਿੰਗ ਇਹ ਵੱਡਾ ਇਕੱਠ ਨਹੀਂ ਹੈ ਜੇ ਅਸੀਂ ਬੁਲਾਇਆ, ਅਸੀਂ ਸਿਰਫ ਗਿਆਰਾਂ ਮੈਂਬਰੀ ਬੁਲਾਈਆਂ। ਵੱਡਾ ਇਕੱਠ ਜਿੱਦਣ ਅਸੀਂ ਕਰਾਂਗੇ ਉਦੋਂ ਤੁਹਾਨੂੰ ਸਪੈਸ਼ਲ ਸੱਦਾ ਦੇਵਾਂਗੇ ਕਿ ਉਹਨੂੰ ਕਵਾਂਗੇ ਕਿ ਇਹ ਵੱਡਾ ਇਕੱਠ, ਅਸੀਂ ਇਹ ਛੋਟਾ ਇਕੱਠ ਬੁਲਾਇਆ, ਗਿਆਰਾਂ ਮੈਂਬਰੀ ਸਿਰਫ ਅਸੀਂ ਬੁਲਾਈਆਂ, ਸਿਰਫ ਉੱਪਰ ਦੀ ਪਿੰਡਾਂ ਦੀ ਕਰੀਮ, ਪਿੰਡਾਂ ਦੀ ਕਰੀਮ ਬੁਲਾਈ ਅਸੀਂ।
ਅੱਛਾ, ਮਤਲਬ ਇਹ ਇਹ ਤੁਹਾਡੇ ਲਈ ਕੋਈ ਵੱਡਾ ਇਕੱਠ ਨਹੀਂਗਾ, ਇਹ ਨੋਰਮਲ ਕਹਿ ਸਕਦੇ ਆ।
ਜਿੱਦਣ ਵੱਡਾ ਇਕੱਠ ਕਰਾਂਗੇ ਤੁਹਾਨੂੰ ਪਹਿਲਾਂ ਨਿਯੋਤਾ ਦੇਵਾਂਗੇ ਉਹਦੇ ਵਾਸਤੇ। ਇਸ ਕਰਕੇ ਅੱਜ ਕਿਉਂਕਿ ਜਿਹੜੀ ਮੇਨ ਟੀਮ ਹੈ ਸਾਡੇ ਪਿੰਡਾਂ ਦੀ, ਉਹਨਾਂ ਦੇ ਨਾਲ ਅਸੀਂ ਜਥੇਬੰਦੀ ਦਾ ਵਿਧੀ ਵਿਧਾਨ, ਜੋ ਕੰਮ ਕਰਨ ਦਾ ਤਰੀਕਾ, ਜੋ ਅੰਦੋਲਨ ਦੇ ਵਿੱਚ ਚੱਲ ਰਿਹਾ ਉਹਦੇ ਬਾਰੇ, ਜੋ ਉਹਦੀਆਂ ਮੰਗਾਂ ਉਹਨਾਂ ਦੇ ਬਾਰੇ ਸਾਂਝ ਪਾਵਾਂਗੇ ਇਹਨਾਂ ਦੇ ਨਾਲ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪ੍ਰੋਗਰਾਮ ਜਥੇਬੰਦੀ ਨੇ ਤੈਅ ਕੀਤੇ ਆ ਉਹ ਕਿਵੇਂ ਲਾਗੂ ਕਰਨੇ ਆ, ਕਿੱਦਾਂ ਚੱਲਦੀ ਹੈ ਜਥੇਬੰਦੀ, ਉਹ ਸਾਰਾ ਅੱਜ ਇਹਨਾਂ ਦੇ ਨਾਲ ਜਿਹੜੀ ਵਿਚਾਰ ਵਟਾਂਦਰਾ ਉਹ ਕੀਤਾ ਜਾਊਗਾ।
ਠੀਕ ਹੈ ਜੀ,
ਤੇ ਬਾਕੀ ਬਾਰਿਸ਼ ਦੀ ਜਿਹੜੀ ਤੁਸੀਂ ਗੱਲ ਕੀਤੀ, ਬਾਰਿਸ਼ ਦੀ ਕੋਈ ਪਰਵਾਹ ਨਹੀਂ।
ਠੀਕ ਹੈ ਜੀ।
ਅਸੀਂ ਉਸ ਮੌਕੇ ਵੀ ਦਿੱਲੀ ਅੰਦੋਲਨ ਪਿਛਲੇ ਦੇ ਵਿੱਚ ਰਹੇ ਆ ਤੇ ਜਦੋਂ ਉੱਥੇ ਸਾਡੇ ਕਹਿ ਲਈਏ ਕਿ ਗੋਡਿਆਂ ਤੱਕ ਪਾਣੀ ਸੀਗਾ, ਅਸੀਂ ਉੱਥੇ ਵੀ ਟਾਈਮ ਕੱਟਿਆ।
ਅੱਛਾ ਜੀ,
ਐਰਕੀ ਜਦੋਂ ਇੱਥੇ ਆ ਚੱਲ ਰਿਹਾ ਵਾ ਸ਼ੰਭੂ ਮੋਰਚਾ ਚੱਲ ਰਿਹਾ, ਤੇ ਸਾਨੂੰ ਉੱਥੇ ਵੀ ਬਾਰਿਸ਼ ਵੀ ਆ, ਉੱਥੇ ਗੜੇ ਵੀ ਪਏ ਆ, ਉੱਥੇ ਸਭ ਕੁਝ ਹੋਇਆ, ਪਰਵਾਹ ਨਹੀਂ ਇਸ ਚੀਜ਼ ਦੀ ਹੈਗੀ।
ਜੀ,
ਜੇ ਇਹਨਾਂ ਗੱਲਾਂ ਦੀ ਪਰਵਾਹ ਕਰਨ ਲੱਗੇ ਤੇ ਫਿਰ ਸੰਘਰਸ਼ ਨਹੀਂ ਹੋ ਸਕਦਾ।
ਧੰਨਵਾਦ। ਪੰਜ ਸਾਲ ਦਸ ਸਾਲ ਦੀਆਂ ਗੱਲਾਂ ਕਹਿਤੀਆਂ, ਹੁਣ ਤੁਸੀਂ ਸੈਂਟਰ ਦੇ ਕੰਨਾਂ ਤੱਕ ਕੋਈ ਆਪਣੀ ਹੋਰ ਆਵਾਜ਼ ਪਹੁੰਚਾਉਣਾ ਚਾਹੁੰਦੇ ਆ ਇਸ ਸੰਬੰਧੀ?
ਵੇਖੋ ਜੀ, ਸੈਂਟਰ ਦੇ ਤਾਂ ਇਹੋ ਹੀ ਆ ਵੀ ਅਸੀਂ ਸੈਂਟਰ ਨੂੰ ਕਹਿੰਦੇ ਵੀ ਸਾਡੀਆਂ ਜਿਹੜੀਆਂ ਮੰਗਾਂ, ਜਿਹੜਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਆ, ਇਹਨੂੰ ਪਾਸ ਕਰ ਦਿਓ। ਇਹ ਜਿਹੜਾ ਅੰਦੋਲਨ ਹੈ ਇਕੱਲਾ ਪੰਜਾਬ ਦਾ, ਭਾਰਤ ਸਰਕਾਰ ਨੇ ਬੜੀ ਬੜਾ ਬਣਾਉਣਾ ਚਾਹਿਆ ਵੀ ਸ਼ਾਇਦ ਇਹ ਇਕੱਲਾ ਪੰਜਾਬ ਹਰਿਆਣੇ ਦਾ, ਪਰ ਉਹਨਾਂ ਦੀ ਜਿਹੜੀ ਸੋਚ ਸੀ ਉਹ ਬਹੁਤ ਛੋਟੀ ਸੀ, ਕਿਉਂਕਿ ਜਿਹੜਾ ਅੰਦੋਲਨ ਆ ਪੂਰੇ ਦੇਸ਼ ਦਾ, ਮੱਧ ਪ੍ਰਦੇਸ਼, ਛੱਤੀਸਗੜ੍ਹ, ਕੇਰਲਾ, ਤਾਮਿਲਨਾਡੂ, ਮਹਾਰਾਸ਼ਟਰ ਦੇ ਵਿੱਚ ਤੱਕ ਇਹ ਅੰਦੋਲਨ ਫੈਲ ਰਿਹਾ। ਇਹ ਪੂਰੇ ਦੇਸ਼ ਦੇ ਨਹੀਂ, ਇਹ ਪੂਰੇ ਵਿਦੇਸ਼ ਦੇ ਵਿੱਚ, ਪੂਰੇ ਵਰਲਡ 'ਚ ਅੰਦੋਲਨ ਪਾਉਣਾ, ਕਿਉਂਕਿ ਅਮਰੀਕਾ ਦੀ ਧਰਤੀ ਦੇ ਵਿੱਚ ਵੀ ਇਹ ਕਾਨੂੰਨ ਉੱਨੀ ਸੌ ਬਾਨਵੇਂ 'ਚ ਲਾਗੂ ਕਰਕੇ ਉੱਥੋਂ ਦੇ ਕਿਸਾਨਾਂ ਨੂੰ ਵੀ ਜ਼ਮੀਨ ਤੋਂ ਲਾਂਭੇ ਕੀਤਾ ਗਿਆ, ਚਾਹੇ ਉਹ ਕੈਨੇਡਾ 'ਚ ਹੈ, ਜਿੱਥੇ ਤਾਂ ਹੀ ਉੱਥੇ ਵੱਡੇ ਵੱਡੇ ਫਾਰਮ ਬਣੇ, ਜਿੱਧਰ ਨੂੰ ਇਹ ਕਾਰਪੋਰੇਟ ਘਰਾਣੇ ਨੂੰ ਵੱਧ ਰਹੇ ਆ। ਤੇ ਅੰਦੋਲਨ ਪੂਰੇ ਦੇਸ਼ ਦਾ ਨਹੀਂ, ਪੂਰੇ ਵਰਲਡ ਦਾ ਅੰਦੋਲਨ ਪਾਉਣਾ, ਕਿਉਂਕਿ ਉੱਥੇ ਵੀ ਕਿਸਾਨ ਸਾਡੇ ਜਾਗਰਤ ਹੋ ਰਹੇ ਆਪਣੇ ਹੱਕਾਂ ਪ੍ਰਤੀ। ਤੇ ਸਰਕਾਰ ਨੂੰ ਜਿੰਨਾ ਚਿਰ ਇਹ ਸਾਡੀਆਂ ਮੰਗਾਂ ਨਹੀਂ ਮੰਨਦੀ, ਉਹਨਾਂ ਚਿਰ ਇਹ ਅੰਦੋਲਨ ਵੱਧਦਾ ਜਾਣਾ।
ਤੇ ਸਰ, ਕੁਝ ਜਥੇਬੰਦੀਆਂ ਇਸ ਵੇਲੇ ਸੱਦੇ ਸਾਰੀਆਂ ਜਥੇਬੰਦੀਆਂ ਤੁਹਾਡੀ ਸਪੋਰਟ 'ਚ ਆ ਗਈਆਂ ਕਿ ਕੁਝ ਜਥੇਬੰਦੀਆਂ ਰਹਿ ਗਈਆਂ?
ਬਿਲਕੁਲ, ਅੱਜ ਸਾਡੀ ਦੋ ਜਿਹੜੇ ਫੋਰਮਾਂ ਦੀ ਉੱਥੇ ਆਪਣੀ ਮੀਟਿੰਗ ਚੱਲਣ ਦੀ, ਨਾਲ ਹੀ ਅੱਜ ਐਸਕੇਐਮ ਦੀ ਸਤਾਈ ਨੂੰ ਉੱਥੇ ਚੰਡੀਗੜ੍ਹ ਮੀਟਿੰਗ ਜੀ। ਬਹੁਤ ਅਸੀਂ ਨੇੜੇ ਪਹੁੰਚ ਗਏ ਹਾਂ ਇਕੱਠ ਦੇ ਵਿੱਚ, ਔਰ ਸਾਨੂੰ ਆਸ ਸੀ ਵੀ ਇਹ ਪੂਰੇ ਇਕੱਲੇ ਪੰਜਾਬ ਦੀਆਂ ਜਥੇਬੰਦੀਆਂ ਬੱਤੀ ਨਹੀਂ ਆ, ਪੂਰੇ ਭਾਰਤ ਦੀਆਂ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਕੇ ਤੇ ਵੱਡਾ ਅੰਦੋਲਨ ਲੜਨ ਦਾ ਐਲਾਨ ਕਰਨਗੀਆਂ।
ਬਵੰਜਾ ਤੋਂ ਬਵੰਜਾ ਜਥੇਬੰਦੀਆਂ। ਅੱਛਾ ਜੀ, ਠੀਕ ਹੈ।
ਹਾਂਜੀ।